ਇਹ ਵੀ ਆ ਡਬਲ ਪੱਤੀ ਚ ਆ ਗਈ ਜੀ।
ਡਬਲ ਪੱਤੀ ਚ ਆ ਗਈ। ਨਹੀਂ ਤੇ ਹੁਣ ਜਿਹੜਾ ਗੇਅਰ ਆ ਇਹ ਤੇ ਉਹੀ ਤੇਰੇ rotabetar ਦੇ ਲੱਗਿਆ, ਉਹੀ superseedar ਦੇ ਲੱਗਿਆ, ਕੋਈ ਐ ਫਰਕ?
ਬਿਲਕੁਲ ਸਰ, ਬਿਲਕੁਲ ਸੇਮ ਜੀ।
ਕੀ ਹਾਲ ਹੈ ਜੱਗੀ?
ਬਹੁਤ ਵਧੀਆ ਸਰ, ਤੁਸੀਂ ਸੁਣਾ?
ਹੋਰ ਠੀਕ ਠਾਕ?
ਵਧੀਆ ਸਰ, ਵਧੀਆ, ਤੁਸੀਂ ਸੁਣਾਓ, ਠੀਕ ਹੋ ਜੀ?
ਹੋਰ ਬਾ ਵਧੀਆ ਭਰਾ।
ਹਾਂਜੀ।
ਤੇ ਆਹ rotabetar ਬਾਰੇ ਸਾਨੂੰ ਅੱਜ ਜਾਣਕਾਰੀ ਦੇ।
rotabetar ਜੀ ਆਪਣੇ 5 ਫੁੱਟ ਤੋਂ ਲੈ ਕੇ 10 ਫੁੱਟ ਤੱਕ ਸਾਰੇ ਸਾਈਜ਼ ਅਵੇਲੇਬਲ ਨੇ।
ਠੀਕ ਹੈ ਜੀ।
ਇਹ 8 ਫੁੱਟ ਦਾ ਹੈ ਜੀ, 8 ਫੁੱਟ ਆ ਜਿਹੜਾ ਇਹ ਆਪਣਾ superseedar ਦੇ ਅੰਦਰ rotabetar ਨਿਕਲਦਾ ਮਾਰਕੀਟ 'ਚ, rotabetar ਉਸੇ ਕੁਆਲਿਟੀ 'ਚ ਆ, ਫੁੱਲ ਹੈਵੀ 'ਚ,
ਇਹ 8 ਫੁੱਟ ਆ ਜੀ। ਠੀਕ ਹੈ ਜੀ। ਹਾਂਜੀ। ਅੱਛਾ, ਫੁੱਲ ਹੈਵੀ ਚ ਜੀ।
ਗੇਅਰ ਤੋਂ ਲੈ ਕੇ ਸਾਈਡ ਪਲੇਟ ਤੋਂ ਲੈ ਕੇ ਹਰ ਚੀਜ਼ ਤੁਹਾਨੂੰ ਚ ਹੈਵੀ 'ਚ ਮਿਲੂ।
ਹਾਂਜੀ।
ਅਗਰ weight ਦੀ ਗੱਲ ਕਰੀਏ, 100 125 ਕਿਲੋ ਐਕਸਟਰਾ weight ਮਿਲੂ ਮਾਰਕੀਟ rotabetar ਦਾ
ਠੀਕ ਹੈ ਜੀ। ਆਮ ਨਾਲੋਂ 1.25 ਕੁਆਂਟਲ ਦਾ ਫਰਕ ਪੈ ਜੂਗਾ।
ਆਮ ਨਾਲੋਂ ਫਰਕ ਪਊਗਾ ਜੀ।
ਠੀਕ ਆ।
ਇਹਦਾ ਕੀ ਹੈ, ਕਈ ਵੀਰ ਕਹਿੰਦੇ ਨੇ ਵੀ weight ਦਾ ਫਾਇਦਾ ਕੀ ਹੈ।
ਹਾਂਜੀ।
ਕੋਈ ਵੀ ਚੀਜ਼ ਮਜ਼ਬੂਤ ਆ ਤਾਂ ਉਹ ਲੰਬੀ ਚੱਲੂਗੀ।
ਲੰਬੀ ਚੱਲੂਗੀ।
ਗੇਅਰ ਪੂਰਾ ਹੈਵੀ ਗੇਅਰ ਹੈ GS agro ਵਾਲਾ, ਤੇ ਹੈਵੀ ਗੇਅਰ ਦੇ ਵਿੱਚ ਆ ਦੇਖੋ ਸਪੋਰਟ ਵਾਸਤੇ ਆਪਾਂ ਨੇ ਪਾਈਪ ਵੀ ਪੂਰਾ ਤੇ ਪੂਰਾ ਕੰਪਲੀਟ ਲਾਇਆ, ਠੀਕ ਹੈ ਨਾ।
ਆਹ ਗੇਅਰ ਹੀ ਬਹੁਤ ਹੈਵੀ ਆ। ਠੀਕ ਹੈ ਜੀ। ਪੂਰਾ। ਹਾਂਜੀ।
ਤਾਂ ਇਹਦੇ 'ਚ ਗੈਪ ਕੀ ਹੁੰਦਾ, ਜੇ ਚੀਜ਼ ਹੈਵੀ ਹੈ ਉਹਦਾ ਬੁਢਾਪਾ ਵਧੀਆ, ਕਿਉਂਕਿ ਨਵੀਂ ਚੀਜ਼ ਹਰ ਇੱਕ ਚੱਲਦੀ ਹੈ।
ਹਾਂਜੀ। ਉਹਦਾ ਬੁਢਾਪਾ ਵਧੀਆ। ਸਹੀ ਗੱਲ ਆ ਜੀ।
ਤਾਂ ਅਗਰ ਮਜ਼ਬੂਤੀ ਹੋਊਗੀ ਤਾਂ ਉਹ ਲੰਬੀ ਚੱਲੂਗੀ, ਫਰਕ ਇੰਨਾ।
ਲੰਬੀ।
ਅਗਰ ਮਜ਼ਬੂਤੀ ਨਹੀਂ, ਕਮਜ਼ੋਰੀ ਹੈ, ਤਾਂ ਉਹ ਕੀ ਹੈ, ਬੁਢਾਪਾ ਜਿਹੜਾ ਬਹੁਤ ਮਾੜਾ ਹੋਊ।
ਠੀਕ ਹੈ। ਮਾੜਾ ਹੋਊਗਾ ਜੀ।
ਤਾਂ ਹਰ ਚੀਜ਼ ਦੇ ਵਿੱਚ ਆਪਾਂ ਇੱਕੋ ਸੋਧ ਰੱਖਿਆ ਵੀ ਹੈਵੀ, ਕਿਉਂਕਿ ਹੈਵੀ ਦੇ ਨਾਲ ਹੀ ਕੁਆਲਿਟੀ ਹੈ।
ਹੈਵੀ। ਠੀਕ ਹੈ ਜੀ। ਇਹਦੇ ਬਲੇਡ ਜਿਹੜੇ ਲਾਉਣੇ ਆਪਾਂ ਸੀ ਟਾਈਪ ਕਿ ਐਲ ਟਾਈਪ ਲਾਉਣੇ ਹੈਗੇ?
ਸੀ ਟੈਪ ਦੇਖੋ ਜੀ, ਜੀ ਟੈਪ, ਹਾਂਜੀ ਹਾਂਜੀ, ਤਵੀਆਂ ਸਾਈਡਾਂ ਤੇ ਜੀ, ਬਿਲਕੁਲ ਜੀ ਲਵਾ ਸਕਦਾ ਜੀ।
ਅੱਛਾ, ਸੀ ਟਾਈਪ ਜੀ। ਦੋ ਤਵੀਆਂ ਸਾਈਡਾਂ ਤੇ ਜੀ। ਡਰਿੱਲ ਲਵਾਉਣੀ ਅਗਲਾ ਲਵਾ ਸਕਦਾ।
ਉਹ ਜਿਵੇਂ ਜਿਵੇਂ ਡਰਿਲ ਲਵਾਉਣੀ ਹੈ, ਨਾਲ ਪ੍ਰੋਪਰ superseedar ਦੀ ਕਿੱਟ ਹੈ। ਹੁਣ ਜਿਵੇਂ ਆਪਣਾ ਅੱਗੇ ਹੁਣ superseedar ਕੋਲ ਜਾਵਾਂਗੇ, ਤਾਂ ਜਿਹੜੇ ਵੀ ਮੰਨ ਲਓ rotabetar ਲੈਣ ਦੇ ਇੱਛੁਕ ਨੇ, ਆਪਾਂ ਉਹਨਾਂ ਨੂੰ ਇਹ ਵੀ ਸਲਾਹ ਦੇ ਦਿੰਦੇ ਕਈ ਵਾਰ ਕੁਛ ਏਰੀਏ 'ਚ ਤਾਂ ਇਕੱਲੇ rotabetar ਚੱਲਦਾ, ਜਿੱਥੇ superseedar ਚੱਲਦਾ ਆਪਣਾ, ਤਾਂ ਉੱਥੇ ਜਿਵੇਂ ਆਹ superseedar ਆਪਣਾ, ਇਹ 2 in 1 ਹੈ।
ਹਾਂਜੀ। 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 ਅੱਛਾ ਜੀ। ਠੀਕ ਹੈ। ਹਾਂਜੀ।
ਇਹ ਜੋ ਆਹ ਲੌਕ ਖੋਲੋ ਯਾਰ, ਇਕੱਲਾ rotabetar ਨਿਕਲ ਜਾਂਦਾ।
ਅੱਛਾ। ਅੱਛਾ, ਇੱਥੋਂ ਹੀ।
ਬਸ ਆਹ ਲੌਕ ਖੋਲੋਗੇ, ਦੋ ਨਟ ਖੋਲੋਗੇ, ਇਹ ਆਪਣਾ ਹਾਕੀ ਤੇ ਖੜ ਜੂਗਾ, ਇਕੱਲਾ rotabetar ਬਾਹਰ।
ਹਾਂਜੀ।
ਇਹ ਮੰਨ ਇਹ ਆਪਣੇ ਭਰਾਵਾਂ ਦੇ kissan ਦੇ ਸ਼ੈੱਡ 'ਚ ਲੱਗ ਗਿਆ, ਕਣਕ ਬੀਜੀ, ਅੰਦਰ ਲਾਇਆ, ਉਸ ਤੋਂ ਬਾਅਦ rotabetar ਦੀ ਲੋੜ ਆ ਤਾਂ ਇਕੱਲਾ ਕੱਢ ਲਓ, ਆਹ ਉੱਪਰਲਾ ਸਿਸਟਮ ਖੜਾ।
ਅੱਛਾ, ਫਿਰ ਇਹਨੂੰ rotabetar ਦਾ ਕੰਮ ਲਵੋ। ਹਾਂਜੀ। ਨਹੀਂ, ਜਿਵੇਂ ਜੱਗੀ ਉਹ ਕਹਿੰਦੇ ਹੁੰਦੇ ਨੇ ਫੱਟਾ ਜਾਂ ਲਾਉਣ ਦੀ ਲੋੜ ਪੈਂਦੀ ਆ, ਉਹ ਲਾਉਣ ਦੀ ਲੋੜ ਪੈਂਦੀ ਆ?
ਨਹੀਂ, ਹਾਕੀਆਂ ਲੱਗਦੀਆਂ ਨੇ। ਆਹ ਚੀਜ਼ ਹੈਗੀ ਹੈ ਪਿੱਛੇ ਦੀ ਸਾਰੀ ਸਪੋਰਟ ਆ, ਪਿੱਛੋਂ ਇਹ ਐਂ ਰਹਿ ਜਾਊਗਾ ਜੀ, ਨਟ ਨਿਕਲ ਜਾਊਗਾ ਇੱਧਰਲਾ ਤੇ ਲੌਕ ਖੁੱਲ ਜਾਊ, ਅੱਗੋਂ rotabetar ਨਿਕਲ ਜਾਊ ਵਿੱਚੋਂ।
ਹਾਂਜੀ। ਅੱਛਾ, ਉਹ ਫੱਟੇ ਦੀ ਜਗ੍ਹਾ ਤੇ ਆ ਰੂਲਾ ਕੰਮ ਕਰੂਗਾ।
ਹਾਂਜੀ ਹਾਂਜੀ, ਨਾ ਇਕੱਲੀ ਹਾਕੀ ਲੱਗਣੀ ਆ, ਕੱਲੀ ਇਹਦੇ ਸਾਈਡ ਤੇ ਬਸ ਦੋ ਹਾਕੀਆਂ ਨਾਲ ਦਿੰਦੇ ਆਂਗੇ।
ਅੱਛਾ, ਹਾਕੀ ਲੱਗ। ਹਾਂਜੀ।
ਸਪੋਰਟ ਪਾਈਪ ਹੈ, ਨੀਚੇ ਪੈਰ ਲੱਗਿਆ ਉਹਦੇ ਵਿੱਚ, ਕੱਲੀ ਹਾਕੀ ਲੱਗਣੀ ਔਰ ਕੁਛ ਨਹੀਂ, ਬਸ ਇਦਾਂ ਹੀ ਖੜਾ ਰਹਿ ਜਾਊਗਾ ਜੀ ਇਹ, ਹੈ ਨਾ।
ਠੀਕ ਆ। ਠੀਕ ਠੀਕ ਆ।
ਬਾਕੀ ਇਹਦੀ ਟੈਂਕ ਦੀ ਜਿਹੜੀ ਹਾਈਟ ਹੈ ਆਪਣੀ ਮਾਰਕੀਟ ਨਾਲੋਂ, ਨਾਰਮਲ ਨਾਲੋਂ ਹਾਈਟ ਥੋੜੀ ਉੱਚੀ ਹੈ।
ਠੀਕ ਆ।
ਉਹਦਾ ਕਾਰਨ ਕੀ ਹੈ, ਜਿਵੇਂ ਵੀ ਕਈ ਵਾਰ ਫਸ ਜਾਂਦਾ, ਦੇਖੋ ਰੇ ਵੀ ਤਾਂ ਪਾਈਪ ਨਾਲ ਉਸੇ ਦੇ ਲਈ ਇੱਕ ਸਪੋਰਟ ਦਿੱਤੀ,
ਹਾਂਜੀ।
ਆ ਪਾਈਪਾਂ ਨੂੰ ਵੀ ਵਿੰਗੇ ਨਾ ਬਾਲ ਨਾ ਪਵੇ।
ਹਾਂਜੀ, ਵਿੱਚ ਹਾਂ ਵਿੱਚ ਬਿਲਕੁਲ ਬਿਲਕੁਲ। ਜਿਵੇਂ ਕਈ ਵਾਰ ਬੀ ਫਸ ਜਾਂਦਾ ਸੀਗਾ ਨਾ, ਔਰ ਇਹ ਪਤਾ ਨਹੀਂ ਲੱਗਦਾ ਸੀਗਾ, ਕੋਈ ਪੋਰ ਬੰਦ ਹੋ ਜਾਂਦਾ ਸੀ, ਤਾਂ ਪੋਰ ਬੰਦ ਹੋਣ ਤੋਂ ਚੈੱਕ ਕਰਨ ਵਾਸਤੇ ਕੋਈ ਚੀਜ਼ ਮਾਰਨੀ ਹੈ, ਚੈੱਕ ਕਰਨੀ ਆ।
ਨਹੀਂ ਪਤਾ ਲੱਗਦਾ ਸੀਗਾ। ਇੱਥੋਂ ਬਸ ਐਂ ਤੁਰਿਆ ਜਾਂਦਾ ਬੰਦਾ, ਮੰਨ ਕੇ ਚੱਲ ਦੇਖ ਲਊਗਾ ਵੀ ਭਾਈ ਕੋਈ ਪੋਰ ਤਾਂ ਨਹੀਂ ਬੰਦ ਹੈਗਾ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ। ਬਾਕੀ ਉਹੀ ਹੈ ਵੀ ਕੁਆਲਿਟੀ A1 ਰੱਖਤੀ ਹੈ।
ਅੱਛਾ
ਲੈ ਆਪਾਂ ਨਾ ਲੋਹੇ 'ਚ ਘੱਟ ਗਏ ਆਂਗੇ, ਨਾ ਕੋਈ ਬੈਰਿੰਗ 'ਚ, ਨਾ ਕਿਸੇ ਚੀਜ਼ 'ਚ, ਕਿਸੇ ਕੁਆਲਿਟੀ ਦੇ ਵਿੱਚ ਡੀਗ੍ਰੇਡ ਕੁਝ ਕਰਦੀ ਨਹੀਂ ਹੈਗੇ ਵੀ ਆਪਾਂ ਘੱਟ ਕੀ ਲਾਉਣਾ।
ਆ ਠੀਕ ਹੈ, ਠੀਕ ਆ। ਆਹ ਹੁਣ ਜਿਹੜਾ ਗੇਅਰ ਆ ਇਹ ਤੇ ਉਹੀ ਤੇਰੇ rotabetar ਦੇ ਲੱਗਿਆ, ਉਹੀ superseedar ਦੇ ਲੱਗਿਆ, ਕੋਈ ਐ ਫਰਕ ਨਹੀਂ ਰੱਖਿਆ ਹੈਗਾ ਤਰਿਆਤ ਜੀ ਵੀ ਯਾਰ ਉਹ।
ਬਿਲਕੁਲ ਸਰ, ਬਿਲਕੁਲ ਸੇਮ ਜੀ, ਨਹੀਂ ਰੱਖਿਆ ਜੀ। ਨਹੀਂ, ਜਿੰਨੇ ਵੀ ਇੰਪਲੀਮੈਂਟ ਬਣਾਵਾਂਗੇ ਜਾਂ ਬਣਾ ਰਹੇ ਆ, ਨੀਚੇ ਨੂੰ ਕੀ ਹੈ ਉਹ ਤਾਂ ਸੋਚਦੇ ਨਹੀਂ ਹੈਗੇ।
ਹਾਂਜੀ ਠੀਕ ਹੈ ਜੀ,
ਦੋ ਪੀਸ ਘੱਟ ਬਣਾ ਲਾਂਗੇ, ਦੋ ਘੱਟ ਵੇਚ ਲਾਂਗੇ ਜੀ ਘੱਟੋ ਘੱਟ।
ਠੀਕ ਹੈ ਜੀ।
ਫਿਰ ਉਹੀ ਗੱਲ ਹੈ ਵੀ ਟੈਕਨੀਕਲ ਫਾਲਟ ਆ ਗਿਆ ਤਾਂ ਅਗਲੇ ਕੋਲ ਜਾ ਕੇ ਸਿੱਧੇ ਤੌਰ ਤੇ ਐਵੇਂ ਆਪਾਂ ਗਰਦਨ ਬਰਾਬਰ ਕਰਕੇ ਖੜ ਸਕਦੇ ਆ ਵੀ ਟੈਕਨੀਕਲ ਫਾਲਟ ਆ, ਕਿਸੇ 'ਚ ਵੀ ਆ ਸਕਦਾ।
ਹਾਂਜੀ
ਅਗਲੇ ਇਹ ਥੋੜੀ ਕਹਿ ਦੂਗਾ ਵੀ ਯਾਰ ਆਹ ਚੀਜ਼ ਪੱਟੀ ਦੀ, ਉਹ 'ਚ ਬੋਲਿਆ ਥੋੜੀ ਫਲਾਣਾ ਬੈਰਿੰਗ ਤੇ ਨਿਕਲਿਆ ਆ, ਬੋਲੀ ਆਹ ਚੀਜ਼ ਸੀ ਨਿਕਲਿਆ ਆ, ਮਾਲ ਦੇ ਖਰੇ ਹੋਵਾਂਗੇ।
ਹਾਂਜੀ, ਸਹੀ ਗੱਲ ਆ। ਠੀਕ ਆਹ ਤਾਂ ਤੇਰਾ ਚਾਹੇ ਇੱਟ ਤੇ ਚਾੜ ਦੇ, ਇੱਟ ਨੂੰ ਵੀ ਕਿਹੜਾ ਨਾ ਵੱਢਦੇ ਹਨਾ।
ਬਿਲਕੁਲ ਜੀ ਬਿਲਕੁਲ। ਸਪੈਸ਼ਲ ਟੈਨਾ
ਠੀਕ ਆ। ਅੱਗੇ ਆ ਗਿਆ reaper.
Star reaper ਆ ਗਿਆ ਜੀ।
ਇਹ reaper ਕੈ ਫੁੱਟਾ ਬਲੇਟ ਇਹਦਾ?
ਇਹ ਜੀ 57 ਇੰਚੀ 7.5 ਫੁੱਟੇ ਕਟਰ ਚ, 7.5 ਕਟਰ, 57 ਇੰਚੀ।
7.5 ਚ।
ਉਹੀ ਇੱਕ ਬੈਨ ਵਾਲੀ ਜਿਹੜੀ ਰੀਲ ਹੈ ਉਹਦੇ ਨਾਲ ਦੀ ਸੇਮ ਪਾਈਪ, ਸੇਮ ਟੈਨਾ।
ਠੀਕ ਹੈ ਜੀ,
ਥੋੜਾ ਜਿਹਾ ਜਲਦੀ ਸੀ ਵਾਲੇ ਸਪੋਰਟ ਦਿੱਤੀ ਨਹੀਂ ਗਈ, ਇਹਦੇ 'ਚ ਵੀ ਸਪੋਰਟ ਸੇਮ ਮਿਲੂਗੀ।
ਠੀਕ ਆ।
ਵੇਲੇ ਕਰਕੇ ਮੌਕੇ ਤੇ ਜਲਦੀ ਤਿਆਰ ਕਰਕੇ ਲਿਆਂਦਾ, ਤਾਂ ਜਿਹੜੀ ਚੀਜ਼ ਹੈ ਸਪੋਰਟ ਉਵੇਂ ਮਿਲੂਗੀ,
ਆਪ ਚਲੋ ਮੌਕੇ ਤੇ ਤਿਆਰ ਕਰਕੇ, ਕਿਉਂਕਿ ਹਜੇ ਹੁਣ ਸੀਜ਼ਨ ਚੱਲਣਾ ਹੀ ਆ ਨਾ।
ਚੱਲਣੀ ਹੈ। ਉਹੀ ਹੈਵੀ ਗੇਅਰ, ਠੀਕ ਹੈ ਨਾ, 19 ਕੁਇੰਟਲ ਪਲੱਸ
ਠੀਕ ਆ। 19 ਕੁਆਂਟਲ ਪਲੱਸ ਹੈ।
ਬੋਡੀ weight, ਠੀਕ ਹੈ ਨਾ।
ਠੀਕ ਆ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ reaper ਬਣਾਉਂਦਿਆਂ ਨੂੰ ਜੱਗੀ?
ਸੇਮ ਆਪਣੇ ਸਾਰੇ ਨਾ ਇੰਪਲੀਮੈਂਟ ਪਹਿਲੇ 14 ਮਹੀਨੇ ਪਹਿਲੇ ਲਾਂਚ ਕਰੇ ਸੀ, ਤਾਂ ਇਹ ਪਹਿਲੇ ਸੀਜ਼ਨ 'ਚ 7 ਪੀਸ ਗਏ ਸੀਗੇ, 25 ਸੀ, 25 ਕੁ ਪੀਸ superseedar ਗਏ ਸੀਗੇ, ਤਾਂ ਪਹਿਲੇ ਸੀਜ਼ਨ 28 ਕੁ ਮਸ਼ੀਨਾਂ ਗਈਆਂ ਸੀਗਾ।
ਵੀ 14 ਮਹੀਨੇ ਹੀ ਲਾਂਚ ਕੀਤਾ। ਠੀਕ ਆ, ਠੀਕ ਆ,
ਆਪਾਂ ਨੇ 2023 ਦੇ ਵਿੱਚ 1 ਅਕਤੂਬਰ ਨੂੰ ਮਸ਼ੀਨ ਲਾਂਚ ਕਰੀ ਸੀਗੀ, ਪਹਿਲੀ ਮਸ਼ੀਨ ਸੇਲ ਕਰੀ ਸੀ।
ਠੀਕ ਆ। ਅੱਛਾ, ਜਿਹੜਾ ਪਹਿਲੇ ਆਪਣੇ ਗਏ ਸੀ reaper, ਤੇ ਕੀ ਕਹਿੰਦੇ ਗਾਹਕ ਵੀ ਫੁੱਲ?
ਹਾਂਜੀ, ਇਹ ਓਕੇ ਜੀ। ਮੈਂ ਪੇਜ ਤੇ ਪਾਇਆ ਹੈਗਾ, ਨਾ ਕੋਈ ਟਰੈਕਟਰ ਨੂੰ ਲੋੜ ਹੈ। ਉਹ ਜੌਂਡੀਅਰ ਤੇ ਚੱਲੇ ਨੇ ਤਿੰਨ, ਦੋ ਸਵਰਾਜ ਤੇ ਚੱਲੇ ਨੇ, ਤਾਂ ਜਿੰਨੇ ਵੀ ਦੇਖੇ ਸੱਤੇ ਪੀਸ ਮੇਰੇ ਲਈ ਵੀਡੀਓ ਮੈंने ਆਪਣੇ ਪੇਜ ਤੇ ਪਾਏ ਹੋਏ ਨੇ।
ਠੀਕ ਆ, ਠੀਕ ਆ, ਠੀਕ ਆ,
ਐਨ ਇੱਕ ਨੰਬਰ ਨੇ ਜੀ, ਸਿੰਗਲ ਕੰਪਲੇਂਟ ਨਹੀਂ ਹੈਗੀ। ਤਾਂ ਫਿਲਹਾਲ ਆਪਾਂ ਨੂੰ ਜਿੰਨੇ ਇੰਪਲੀਮੈਂਟ ਗਏ ਨੇ ਮਾਰਕੀਟ 'ਚ, ਚਾਹੇ superseedar ਗਿਆ, ਮੈਂ ਉਹਦੇ ਵੀਡੀਓ ਵੀ ਪਾਈਆਂ ਹੋਏ ਨੇ।
ਠੀਕ ਆ, ਠੀਕ ਆ।
superseedar ਦੀ ਸਫਾਈ ਨੂੰ ਲੈ ਕੇ, ਡੂੰਘਾਈ ਨੂੰ ਲੈ ਕੇ, ਮਿੱਟੀ ਜਿਵੇਂ ਡਲੇ ਬਣਾ ਜਾਂਦੀ ਹੈ, ਮਿੱਟੀ ਵੀ ਪ੍ਰੋਪਰ ਬਰੀਕ, ਤਾਂ ਹਰ ਚੀਜ਼ ਨੂੰ ਲੈ ਕੇ ਤਾਂ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਫਿਲਹਾਲ।
ਹਾਂਜੀ, ਬਰੀਕ ਆ। ਠੀਕ ਆ,
ਕੁਆਲਿਟੀ ਨੂੰ ਪਿਆਰ ਮਿਲ ਰਿਹਾ, ਕੁਆਲਿਟੀ ਕਰਕੇ ਆਪਾਂ ਖੜੇ ਹਾਂ।
ਸਹੀ ਆ। ਇੰਨੇ ਟਾਈਮ ਕੁਆਲਿਟੀ ਰੱਖਣੀ ਪੈਣੀ ਹੈਗੀ।
ਜੇ ਕੋਈ ਵੀ ਲੰਮਾ ਚੱਲਣਾ ਤਾਂ ਕੁਆਲਿਟੀ ਰੱਖਣੀ ਪਊ। ਬਿਲਕੁਲ।
ਤੇ ਟਰਾਲੀਆਂ ਦੱਸਦਾ ਹੋਊ ਗਾਹਕ ਵੀ ਦਿਹਾੜੀ ਦੀਆਂ ਕਿੰਨੀਆਂ ਕੁ ਬਣਾ ਆਉਂਦੇ ਸੀਗੇ?
ਤੇ ਉਹ ਤਾਂ ਕੋਈ ਚੀਜ਼ਾਂ ਡਰਾਈਵਰ ਦੇ ਹੱਥ ਨੇ, ਕਈ ਵਾਰ ਲਾਂਗਾ ਗਿੱਲਾ ਸੁੱਕਾ।
ਠੀਕ ਆ, ਠੀਕ ਆ।
ਹੁਣ ਆਪਾਂ ਕਹੇ ਨੂੰ ਵੀਡੀਓ 'ਚ ਮੈਂ ਕਹਿ ਜੀ ਮੇਰਾ ਡਰਾਈਵਰ ਮੇਰਾ reaper ਦੀ 30 ਭਰ ਦੂ, ਤਾਂ ਉਹੀ ਹੈ ਚਾਹੁਣ ਵਾਲੇ ਵਿੱਚ ਨਾਲ ਦੂਜੇ ਲੋਟ ਦੋ ਭਾਈ ਗੁੱਸੇ ਵਾਲੇ ਵੀ ਹੁੰਦੇ ਨੇ।
ਹਾਂਜੀ, ਗੁੱਸੇ ਵਾਲਿਆ
ਆਲਾ ਕਹੂਗਾ ਯਾਰ ਲੈ ਉਹਨਾਂ ਲਿਆ ਮੇਰਾ ਭਰਾ 30, ਮੇਰੇ ਨਾਲ ਭਰਾ 25, ਤਾਂ ਉਹ ਗੱਲਾਂ ਨੀ, ਉਹਦਾ ਡਰਾਈਵਰ ਦੇ ਹੱਥ ਆ।
ਭਰਾ ਤੇ ਆਪਾਂ ਕੰਟਰੋਲ
ਆਪਣਾ ਟੈਕਨੀਕਲੀ ਯਾਰ ਮਾਲ ਦੇ ਵਿੱਚ ਆਪਾਂ ਕਹਿੰਦੇ ਆ ਖਰਾ। ਹੁਣ ਡਰਾਈਵਰ ਹੈ, ਕਈ ਮੇਰੇ ਵਰਗਾ ਡਰਦਾ ਗੇਰੇ ਨੂੰ ਦੂਜਾ ਲਾਉਣਾ, ਠੀਕ ਹੈ ਨਾ, ਕਈ ਆਪਣਾ ਤੱਕੜ ਬੰਦਾ ਆਉਂਦਾ ਹੈ, ਚੱਲ ਰਿਹਾ, ਤਾਂ ਹਰ ਚੀਜ਼ ਦੇਖੋ ਡਰਾਈਵਰ ਦੇ ਹੱਥ ਹੈ ਤਾਂ।
ਖਰਾ। ਠੀਕ ਆ, ਉਹ ਡਰ ਸਹੀ ਗੱਲ ਆ। ਦੇ ਹੁਣ ਚੂਹੇ ਲਾਏ ਨੇ ਤੁਸੀਂ, ਜੇ ਡਲਾ ਗਿਆ ਇਹਨੇ ਹੋ।
ਬਿਲਕੁਲ ਹਰ ਚੀਜ਼ ਵੀਰੇ, ਜੇ ਕੋਈ ਇਹੋ ਜਿਹੀ ਚੀਜ਼ ਰੱਖੀ ਹੋਈ ਨਹੀਂ ਹੈਗੀ ਆਪਾਂ ਨੇ।
ਹਾਂ ਚਲ
ਮਤਲਬ ਕਿ ਤੁਹਾਨੂੰ ਪਹਿਲੀ ਗੱਲ ਕੁਆਲਿਟੀ ਵਾਲੇ ਮਾਮਲੇ 'ਚ ਜਿੱਥੇ ਨਟ ਵੀ ਲੱਗਣਾ ਉਹ ਵੀ ਆਪਾਂ ਸੋਚ ਸੋਚ ਕੇ ਮਤਲਬ ਹੈਵੀ 'ਚ ਲਾਈਏ।
ਠੀਕ ਆ। ਵੀ ਜੱਟਾਂ ਵਾਲਾ ਕੰਮ ਹੀ ਆ ਵੀ ਭਾਈ ਕੰਮ ਕਰਨਾ ਤਾਂ ਪੂਰਾ ਟੌਪ ਦਾ ਕਰਨਾਗਾ,
ਦੇਖੋ ਜੀ ਇਹ ਚੀਜ਼ਾਂ ਨਾ ਤਾਂ ਵਾਰ-ਵਾਰ ਬਣਦੀਆਂ ਨੇ।
ਨਹੀਂ ਬਣਦੀਆਂ।
ਬਾਕੀ ਹੁਣ ਜਿਵੇਂ ਤੁਸੀਂ combine ਚਲਾ ਰਹੇ ਹੋ, ਤੁਹਾਡੇ ਵਰਗੇ ਸਾਰੇ ਭਰਾਵਾਂ ਦੀ ਸਲਾਹ ਲੈਣੀ ਪੈਂਦੀ ਆ ਵੀ ਕਿਹੜੀ ਚੀਜ਼ ਦੀ ਦਿੱਕਤ ਆਉਂਦੀ ਹੈ, ਇਹ ਕਿਵੇਂ ਉਹਨੂੰ ਕਰਨਾ ਚਾਹੀਦਾ ਹੈ, ਕੀ ਕਰੀਏ, ਤਾਂ ਉਹ ਚੀਜ਼ਾਂ ਨੂੰ ਫੋਲੋ ਕਰਦੇ ਆ।
ਹਾਂਜੀ, ਸਹੀ ਗੱਲ ਆ ਜੀ। ਹਾਂਜੀ, ਠੀਕ ਠੀਕ ਠੀਕ
ਆਹ ਪਿੱਛੇ ਬਲੋਰ ਪੱਖੇ ਆ ਗਏ ਜੀ ਆਪਣਾ ਹਵਾ ਲਈ।
ਠੀਕ ਆ। ਨਹੀਂ ਬਹੁਤ ਵਧੀਆ, ਡਈਆਂ ਲਾਤੀਆਂ ਦੋ ਹੈ।
ਬਿਲਕੁਲ, ਬਾਕੀ ਸਾਰੀਆਂ ਚੀਜ਼ਾਂ ਦੇਖੋ ਸਟੈਂਡਰਡ ਹੁੰਦੀਆਂ ਨੇ, ਸਭ ਮਸ਼ੀਨਾਂ ਸੇਮ ਹੁੰਦੀਆਂ ਨੇ।
ਹਾਂ ਹਾਂਜੀ,
ਮਾਲ ਦੇ ਕੁਆਲਿਟੀ ਤੇ ਸਰਵਿਸ ਇਹ ਚੀਜ਼ਾਂ ਅੱਡ ਕਰਦੀਆਂ ਨੇ ਮਾਰਕੀਟ ਨੂੰ।
ਸਹੀ ਗੱਲ ਆ। ਇਹ ਕਰਦੀਆਂ ਨੇ, ਸਹੀ ਗੱਲ।
ਹੁਣ ਜਿਵੇਂ ਅਗਰ ਆਪਣਾ ਦੇਖ ਲਓ ਸਾਈਡ ਵੀ, ਉਹਦੇ ਉੱਪਰੋਂ ਤੁਸੀਂ ਲੋਹਾ ਤੁਹਾਨੂੰ ਫੋਟੋ ਵੀਡੀਓ 'ਚ ਵੀ ਬੋਲੂਗਾ, ਚਾਹੇ ਉਹ ਪੱਲੇ ਦਾ ਚਾਹੇ ਉਹ ਬਾਡੀ ਦਾ, ਹੈਨਾ, ਤਾਂ ਕੱਲੀ ਕੱਲੀ ਚੀਜ਼ ਤੁਹਾਨੂੰ ਬੋਲੂ।
ਪੱਲੇ ਦਾ, ਬਾਡੀ ਦਾ, ਸਹੀ ਗੱਲ ਆ। ਆਹ ਸਿਸਟਮ ਆ ਗਿਆ ਦਾਣੇ ਵਾਲਾ, ਇੱਥੇ ਕੋਈ ਥੱਲੇ ਵੜਨ ਦੀ ਲੋੜ ਨਹੀਂ, ਕੁਛ ਹੋਰ ਕਰਨ ਇੱਥੋਂ ਕੱਢ ਦੋ ਤੇ ਇੱਥੋਂ ਜਾ ਕੇ ਲੋਕ ਲਾ ਦੋ।
ਬਿਲਕੁਲ ਜੀ, ਕੁਛ ਕਰਨ ਦੀ ਲੋੜ ਨਹੀਂ। ਬਿਲਕੁਲ
ਆਪ ਨਹੀਂ ਹੈਗਾ ਵੀ ਲੋਕ ਖੁੱਲਾ ਤੁਰਿਆ ਫਿਰੂਗਾ।
ਨਾ ਇਹ ਨਾ ਪੱਤੀ ਨਾਲੇ ਨਾਲੇ ਸਿੰਪਲ ਦਾ ਸਿੰਪਲ ਆ, ਨਾਲੇ ਲੋਕ ਦਾ ਲੋਕ, ਤਾਂ ਹਰ ਚੀਜ਼।
ਠੀਕ ਆ, ਲੋਕ ਦਾ ਲੋਕ ਹੈਗਾ। ਨਹੀਂ ਚੀਜ਼ ਠੀਕ ਠੀਕ ਆ,
ਬਾਕੀ 11 ਦੇ ਵਾਇਰਿੰਗ ਆ, ਤਿੰਨੇ 11 ਦੇ ਸਾਫਟ ਆ, ਸਪੇਅਰ ਪਾਰਟ ਘੱਟ ਜਾਂਦਾ ਚੱਕਣ ਵਾਲਾ, ਠੀਕ ਹੈ ਨਾ, ਸੇਮ ਚੀਜ਼ ਆ ਜਾਂਦੀ ਹੈ।
ਠੀਕ ਆ।
ਬਾਕੀ ਇੱਕ
ਇਹ ਕਿਹੜੇ ਟਰੈਕਟਰ ਤੇ ਚੱਲਦੀ ਹੈ? ਤੇ ਮੇਰੇ ਖਿਆਲ ਚ ਜੌਂਡੀਅਰ ਤੇ ਚੱਲਦੀ ਰੱਖੀ ਕਰੀ ਲੱਗਦੀ ਹੈ ਕਿ ਨਹੀਂ?
ਨਹੀਂ ਚੱਕਰਾਂ ਦੀ ਫਰਕ ਹੁੰਦਾ, ਜਿਹਦਾ ਪੁਲੀ ਉਹ ਬਦਲਣੀ ਹੈ, ਜਿਹੜੇ ਹਿਸਾਬ ਨਾਲ ਵੀ ਪੁਲੀ ਦੇ ਹਿਸਾਬ ਨਾਲ ਸੈਟਿੰਗ ਹੋ ਜਾਂਦੀ ਸਾਰੇ ਜਿਹੜੇ ਵੀ ਟਰੈਕਟਰ ਦੇ ਆ ਟਰੈਕਟਰ।
ਠੀਕ ਹੈ, ਠੀਕ ਠੀਕ ਆ। ਆਹ ਕਵਰ ਬਹੁਤ ਵਧੀਆ ਦੇਤੇ।
ਹਾਂਜੀ ਹਾਂ, ਇਹ ਵੀ ਹੈਵੀ ਚ ਨੇ ਕਵਰ, ਕਈ ਵਾਰ ਦਿੱਕਤ ਆ ਗਈ ਕਦੇ ਸੱਜੇ ਖੱਬੇ ਲੱਗਦੇ ਨਾ ਜੀ, ਨਾ ਨਾ ਨਾ, ਵਧੀਆ ਸ਼ੀਟ ਦੇ ਜੀ।
ਇਹ ਤੇ ਆ ਗਿਆ ਕੋਈ ਆਹੋ ਪਲਾਸਟਿਕ ਜਿਹੇ ਦੇ ਨਹੀਂ ਹੈਗੇ ਵੀ ਉਹ ਹੋ ਜੂਗਾ।
ਹਾਂਜੀ ਹਾਂਜੀ,
ਆ ਮੰਨ ਲਓ ਆਪਣੀ ਆਹ ਵੀ ਬਹੁਤ ਵਧੀਆ ਲੱਗ ਹੈਬਲ ਟਾਈਪ ਆ, ਇਹ ਵੀ ਬਹੁਤ ਵਧੀਆ ਹੈਗੀ।
ਹੈਵਲ ਟਾਈਪ ਆ ਗਈ ਜੀ ਜਿਵੇਂ। ਹਾਂਜੀ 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 ਹਾਂਜੀ।
ਨਹੀਂ ਅਗਲਾ ਲਾ ਕੇ ਥੋੜ੍ਹੀ ਆਮ।
ਨਹੀਂ ਜੀ, ਆਹ ਚੀਜ਼ ਵੀ ਆਹ ਲਾ ਲਓ, ਆਰਮ ਆ ਗਈ ਜਿਹੜੀ ਚੱਲਣੀ ਹੈ, ਜਿੱਥੇ ਚੀਜ਼ ਉਹ ਕਰਨੀ ਹੈ।
ਹਾਂਜੀ ਹਾਂ,
ਇਹ ਵੀ ਆ ਡਬਲ ਪੱਤੀ ਚ ਆ ਗਈ ਜੀ।
ਡਬਲ ਪੱਤੀ ਚ ਆ ਗਈ। ਨਹੀਂ
ਆਪਣੇ ਵੱਲੋਂ ਆਪਣਾ ਬੈਸਟ ਦੇ ਰਹੇ ਆ, ਬਾਕੀ ਜਿਵੇਂ ਜਿਵੇਂ ਸੁਝਾਅ ਮਿਲਣਗੇ।
ਸੁਝਾਅ ਮਿਲਣਗੇ।
ਹਰ ਚੀਜ਼ 'ਚ ਆਪਾਂ ਕਹਿੰਦੇ ਨਹੀਂ ਵੀ ਪਰਫੈਕਟ ਆ, ਪਰ ਮਾਰਕੀਟ 'ਚ ਆਵਾਂਗੇ, ਮਾਰਕੀਟ ਦੀ ਸੁਣਾਂਗੇ, ਘਾਟ ਹੋਊਗੀ ਉਹਨੂੰ ਕਵਰ ਕਰਾਂਗੇ।
ਹਾਂਜੀ ਹਾਂਜੀ, ਸੁਣਾਂਗੇ। ਹਾਂਜੀ, ਆਹ ਦੇਖ ਲਓ, ਆਹ ਚੀਜ਼ ਕ੍ਰੋਸ ਟੰਗਣ ਨੂੰ ਨਹੀਂ ਕਿਤੇ ਉੱਥੇ ਸਿੱਟ ਲਿਆ, ਅਗਲੇ ਨੂੰ ਡਿੱਗ ਪਿਆ ਇੱਥੋਂ ਜਿੰਨਾ ਮਰਜ਼ੀ
ਛੋਟੇ ਛੋਟੇ ਚੀਜ਼ਾਂ ਬਹੁਤ ਧਿਆਨ ਰੱਖਣਾ ਪੈਂਦਾ ਜੀ। ਇਹ ਛੋਟੀ ਛੋਟੀ ਚੀਜ਼ ਕਰਕੇ ਕਈ ਵਾਰ ਨੁਕਸਾਨ ਵੀ ਹੋ ਜਾਂਦਾ, ਉੱਥੋਂ ਉੱਥੇ ਵਿੱਚ ਗਿਰਦੇ ਚੱਲਦੀ ਮਸ਼ੀਨ ਦੇ, ਤਾਂ ਇਹ ਚੀਜ਼ਾਂ ਬੜੀਆਂ ਨੇ।
ਹਾਂਜੀ, ਵਿੱਚ ਡਿੱਗ ਜੇ। ਹਾਂਜੀ ਹਾਂ, ਆਹ ਕਰਤੀ, ਆਹ ਚੀਜ਼ ਆ, ਬੰਦੇ ਪੈ ਕੇ ਜਾਂਦੇ ਸੀ ਅੱਗੇ, ਉਹ ਔਖੇ ਹੁੰਦੇ ਸੀ, ਹੁਣ ਸਾਈਡ ਤੇ ਕਰ ਤਾਂ ਪੈ ਜਾਣ ਜਿਵੇਂ ਮਰਜ਼ੀ।
ਹਾਂ, ਸਿੰਪਲ ਰਾਵੜ ਵਾਲੀ ਬੱਤੀ ਉੱਪਰ ਲੌਕ ਲੱਗ
ਹਾਂ, ਆਹ ਬਹੁਤ ਮੋਟੀ ਆ ਗਈ, ਹੈਵੀ ਆ ਹਨਾ।
ਨਾ। ਸੀਟ ਤਾਂ ਹੈਵੀ ਹੋ ਮਿਲੂ ਜੀ, ਸੀਟ ਤਾਂ ਤੁਹਾਨੂੰ ਨਾ ਡਬਕ ਮਿਲੇ, ਹੈਵੀ ਹੋ ਮਿਲੂ।
ਠੀਕ ਆ, ਚਲੋ ਵਧੀਆ।
ਇਹ ਤਾਂ ਲੋਹੇ ਦੇ ਮਾਮਲੇ 'ਚ ਤਾਂ ਆਪਾਂ ਨੇ ਨੀਚੇ ਨੂੰ ਆਉਣੀ ਨਹੀਂ।
ਠੀਕ ਆ, ਚਲੋ ਜੱਗੀ, ਆਉਣੇ ਆ ਕਿਤੇ ਫੈਕਟਰੀ ਆਪਣੀ, ਕਰਦੇ ਆ ਉੱਥੇ ਦਿਖਾਉਣੇ ਆ ਆਪਾਂ ਫੈਕਟਰੀ 'ਚ ਵੀ ਕਿਵੇਂ ਮਸ਼ੀਨਾਂ ਬਣਦੀਆਂ ਨੇ ਹਨਾ।
ਬਿਲਕੁਲ ਸਰ, ਜ਼ਰੂਰ ਜ਼ਰੂਰ, ਬਿਲਕੁਲ ਸਰ, ਪਹੁੰਚੋ ਜੀ ਇੱਧਰ।
ਠੀਕ ਆ, ਧੰਨਵਾਦ ਭਰਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ ਸਰ।
ਵੀਡੀਓ ਚੰਗੀ ਲੱਗੀ ਸ਼ੇਅਰ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਜੱਗੀ ਵੀਰ ਕੋਲੇ ਆਪਣਾ ਨਾਂ ਲੈ ਦਿਓ ਵੀ ਹਰਦੇਵ ਨੇ ਭੇਜਿਆ, ਤੁਹਾਡਾ ਬਹੁਤ ਮਾਣ ਤਾਣ ਕਰੂਗਾ।
ਬਿਲਕੁਲ ਜੀ, ਬਿਲਕੁਲ।
ਠੀਕ ਆ, ਕੋਈ ਐ ਨਹੀਂਗਾ ਤੁਹਾਡਾ ਮਾਣ ਤਾਣ ਤੋਂ ਬਿਨਾਂ ਮੋੜ ਦੇ। ਠੀਕ ਆ ਜੀ, ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।